ਜਿਹੜੀ ਹੈ ਅਰਾਊਂਡ ਦੋ ਪੁਆਇੰਟ ਛੇ ਪਰਸੈਂਟ ਹੀ ਹੋਈ ਹੈ, ਐਂਡ I think ਇਸ ਅ, ਅ, ਇਸ ਸੈਟਰਡੇ ਸੰਡੇ ਸ਼ਾਇਦ ਥੋੜੀ ਹੁਣ ਵਧਣ ਵਧਣਾ ਸ਼ੁਰੂ ਵੀ ਹੋ ਜਾਏ। ਹਾਲੇ ਘੱਟ ਹੀ ਹੈਗੀ ਹੈ ਸਾਡੀ ਅਰਾਈਵਲ, ਇੰਨੀ ਕੁ ਨਹੀਂ ਹੋਈ, ਓਨਲੀ ਦੋ ਪਰਸੈਂਟ ਅਰਾਊਂਡ ਹੋਈ ਹੈਗੀ ਹੈ। ਬਟ ਸਾਡੀ ਜਿਹੜੀ ਪੇਮੈਂਟਸ ਹੈ ਤੇ ਲਿਫਟਿੰਗ ਹੈ, ਉਹ ਸੌ ਪਰਸੈਂਟ ਹੈਗੀ ਹੈ। ਜਿਹੜੀ ਡਿਊ ਪੇਮੈਂਟਸ ਹੈ, ਅਸੀਂ ਕਰ ਚੁੱਕੇ ਹੈਗੇ ਹੈ। ਜਿਹੜੀ ਲਿਫਟਿੰਗ ਪਰਸੈਂਟੇਜ ਹੈ ਸਾਡੀ, ਸੌ ਪਰਸੈਂਟ ਹੈਗੀ ਹੈ। ਤੇ ਮੈਂ ਆਪ ਅ, ਤੇ ਸਾਰੇ ਅਫਸਰ ਵੀ ਅ, ਮੰਡੀ ਦੇ ਅਚਨਚੇਤ ਨਿਰੀਖਣ ਵੀ ਕਰ ਰਹੇ ਹੈਗੇ ਹੈ, ਸੋ that actually ਉੱਥੇ ਸਹੂਲਤ ਹੋਵੇ, because ਜਿਹੜੀ ਤੁਹਾਨੂੰ ਸਾਰਿਆਂ ਨੂੰ ਪਤਾ ਹੀਟ ਵੇਵ ਦੀ ਐਡਵਾਈਜ਼ਰੀ ਆਈ ਆਲਰੇਡੀ ਹੋਈ ਹੈ, ਤੇ ਅਸੀਂ ਨਹੀਂ ਚਾਹੁੰਦੇ ਕਿ ਜਿ- ਜੋ- ਜਿਹੜੀ ਉੱਥੇ ਲੇਬਰ ਕੰਮ ਕਰਦੀ ਹੈ ਜਾਂ ਉੱਥੇ ਜਿਹੜੇ ਕਿਸਾਨ ਅ, ਅ, ਵੀਰ ਤੇ ਭੈਣਾਂ ਜਾਂਦੀਆਂ ਨੇ, ਉਹਨਾਂ ਨੂੰ ਕੋਈ ਵੀ ਦਿੱਕਤ ਆਵੇ, ਅ, ਅ, ਗਰਮੀ ਦਾ ਉਹਨਾਂ ਨੂੰ ਅ, ਅਹਿਸਾਸ ਨਾ ਹੋਵੇ, ਉਹਨਾਂ ਨੂੰ ਜ਼ਿਆਦਾ ਵੇਟ ਨਾ ਕਰਨਾ ਪਏ। ਉਹਨਾਂ ਦੀ ਜਿਹੜੀ ਜਿੰਸ ਆਂਦੀ ਹੈ, ਮੈਂ ਤਾਂ ਹੀ ਤੁਹਾਡੇ ਰਾਹੀਂ ਇਹ ਵੀ ਅਪੀਲ ਕਰਨਾ ਚਾਹੁੰਦੀ ਕਿ ਸੁੱਕੀ ਲੈ ਕੇ ਆਉਣ, ਸੋ that ਉਹ ਨਾਲ ਦੀ ਨਾਲ ਉਹਦੀ ਪਰਚੇਜ਼ ਦੀ ਪ੍ਰਕਿਰਿਆ ਹੋ ਸਕੇ ਤੇ ਉਹਨਾਂ ਨੂੰ ਵੀ ਵੇਟ ਨਾ ਕਰਨਾ ਪਏ।
ਜੀ ਮੈਮ, ਇੱਕ ਸੇਫ ਸਕੂਲ ਵਾਹਨ ਪਾਲਿਸੀ ਨੂੰ ਲੈ ਕੇ ਵੀ ਤੁਸੀਂ ਇੱਕ ਹਫਤਾ ਜਿਹੜਾ ਤਿਆਰ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੀ ਉਹ ਪਾਲਿਸੀ ਹੈਗੀ ਹੈ?